ਕੁਝ ਹਫ਼ਤੇ ਪਹਿਲਾਂ ਬੱਸ ਸਟੈਂਡ ਅੰਮ੍ਰਿਤਸਰ ਵਿਖੇ ਕੱਲੋ ਬੱਸ ਸਟੈਂਡ ਇੰਚਾਰਜ ਮੱਖਣ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰਨ ਦੇ ਮਾਮਲੇ ਨੂੰ ਟਰੇਸ ਕਰਦੇ ਹੋਏ ਤਿੰਨ ਸ਼ੂਟਰਾਂ ਸਮੇਤ ਕੁੱਲ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਖੂਫੀਆ ਸੂਚਨਾ ਅਤੇ ਤਕਨੀਕੀ ਜਾਣ ਦੇ ਜ਼ਰੀਏ ਰੋਪੀਆਂ ਤੱਕ ਪਹੁੰਚ ਬਣਾਈ ਗਈ ਸਭ ਤੋਂ ਪਹਿਲਾਂ ਜੋਂ ਨਾਮਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਘਟਨਾ ਦੌਰਾਨ ਬੱਸ ਸਟੈਂਡ ਤੋਂ ਬਾਹਰ ਮੋਟਰਸਾਈਕਲ ਤੇ ਖੜਾ ਉਸ ਦੀ ਪੁਸ਼ਗੀ ਤੋਂ ਬਾਅਦ ਗੋਲੀਆਂ ਚਲਾਉਣ ਵਾਲੇ ਸ਼ੂਟਰ ਕਰਨ 베 ਸਿੰਘ ਉਰਫ ਕਰਨ ਦਲੇਰ ਸਿੰਘ ਅਤੇ ਲਵਪ੍ਰੀਤ ਸਿੰਘ ਉਰਫ ਲਵ ਨੂੰ ਟਰੇਸ ਕਰਕੇ ਗ੍ਰਿਫਤਾਰ ਕੀਤਾ ਜਦਕਿ ਵਿਕਰਮਜੀਤ ਸਿੰਘ ਉਰਫ ਬਿੱਕਾ ਨੂੰ ਹਮਲਵਾਰਾਂ ਨੂੰ ਪਨਾਹ ਦੇਣ ਦੇ ਰੋਪ ਚ ਗ੍ਰਿਫਤਾਰ ਕੀਤਾ ਗਿਆ ਜਦਕਿ ਵਿਕਰਮ ਸਿੰਘ ਉਰਫ ਬਿੱਕੇ ਨੂੰ ਹਮਲਵਾਰਾਂ ਨੂੰ ਪਨਾਹ ਦੇਣ ਦੇ ਰੋਪ ਵਿੱਚ ਗ੍ਰਿਫਤਾਰ ਕੀਤਾ ਗਿਆ 2 ਦਸੰਬਰ ਨੂੰ ਦਲੇਰ ਸਿੰਘ ਨੂੰ ਪਿਸਤੌਲ ਦੀ ਬਰਾਮਦਗੀ ਲਈ 베ਰਕਾ ਬਾਈਪਾਸ ਨਜ਼ਦੀਕ ਲਿਆਂਦਾ ਗਿਆ ਤੇ ਉਸਨੇ ਪੁਲਿਸ ਤੇ ਫਾਇਰਿੰਗ ਕੀਤੀ ਐਸਐਚਓ ਅਮਨਦੀਪ ਕੌਰ ਨੇ ਸੈਲਫ ਡਿਫੈਂਸ ਵਿੱਚ ਫਾਇਰ ਕੀਤਾ ਜਿਸ ਨਾਲ ਰੋਪੀ ਦਿਲੇਸ਼ ਸਿੰਘ ਦੀ ਲੱਤ ਵਿੱਚ ਗੋਲੀ ਲੱਗੀ ਜ਼ਖਮੀ ਹਾਲਾਤ ਵਿੱਚ ਉਸ ਨੂੰ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਣ ਨੇ ਦੱਸਿਆ ਕਿ ਇੱਕ 30 ਬੋਰ ਪਿਸਤੌਲ ਮੋਟਰਸਾਈਕਲ ਅਤੇ ਘਟਨਾ ਦੌਰਾਨ ਵਰਤੇ ਕੱਪੜੇ ਸ਼ਾਮਲ ਹਨ ਸਾਰੀ ਕਾਰਵਾਈ ਡੀਸੀਪੀ ਰਵਿੰਦਰਪਾਲ ਸਿੰਘ ਦੀ ਅਗਵਾਈ ਹੇਠ ਕੀਤੀ ਗਈ ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਾਲ ਦੀ ਖਾਸ ਰਿਪੋਰਟ

ਔਰ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਮੱਖਣ ਸਿੰਘ ਦੀ ਦਾ ਮਰਡਰ ਹੋ ਗਿਆ ਸੀ ਉਹਨੂੰ ਸ਼ੂਟ ਕਰ ਦਿੱਤਾ ਗਿਆ ਸੀ ਔਰ ਉਹਦੇ ਵਿੱਚ ਅਣਪਛਾਤੇ ਬੰਦੇ ਸੀਗੇ ਤੋ ਬੜਾ ਗ੍ਰੈਵਿਟੀ ਜਿਹੜੀ ਦੇਖਦੇ ਹੋਏ ਕ੍ਰਾਈਮ ਦੀ ਅਸੀਂ ਬਹੁਤ ਇਹਨੂੰ ਮੈਟੀਕੁਲਸਲੀ ਇਨਵੈਸਟੀਗੇਟ ਕੀਤਾ ਬੜਾ ਪ੍ਰੋਫੈਸ਼ਨਲੀ ਔਰ ਮੈਨੂੰ ਤੁਹਾਡਾਂ ਨਾਲ ਸ਼ੇਅਰ ਕਰ ਰਹੇ ਹਾਂ ਗੱਲ ਕਿ 6 ਦੇ 6 ਮੁਲਜ਼ਮ ਜਿਹੜੇ ਚ ਇਨਵੋਲਡ ਸੀ ਇਨਕਲੂਡਿੰਗ ਥਿੰਨ ਸ਼ੂਟਰ ਸਾਰੇ ਦੇ ਸਾਰੇ ਫੜੇ ਗਏ ਟੋਟਲ ਕੇਸ ਸਟ੍ਰੈਸ ਹੋ ਚੁੱਕਿਆ ਔਰ ਇਹਦੇ ਸਭ ਤੋਂ ਪਹਿਲਾਂ ਜਿਹੜਾ ਜੌਨ ਨਾਮ ਦਾ ਬੰਦਾ ਸੀ ਫੜਿਆ ਸੀ ਜਿਹੜਾ ਕਿ ਬਾਹਰ ਵੇਟ ਕਰ ਰਿਹਾ ਸੀਗਾ ਜਦੋਂ ਐਗਜ਼ੀਕਿਊਟ ਕਰ ਰਹੇ ਸੀ ਬਾਕੀ ਸ਼ੂਟਰ ਉਹਦੇ ਖਿਲਾਫ ਪਹਿਲਾਂ ਵੀ ਪਰਚਾ ਇੱਕ ਦਰਜ ਹੈ ਇਸ ਤੋਂ ਬਾਅਦ ਜਿਹੜੇ ਜੌਨ ਦੇ ਕੁਝ ਕੁ ਤਬਾ ਕਰਨ ਵੀ ਕਰਨ ਨੂੰ ਫੜਿਆ ਸੀਗਾ ਤੇ ਉਸ ਤੋਂ ਬਾਅਦ ਵਿਕਰਮਜੀਤ ਬੱਕੇ ਨੂੰ ਫੜਿਆ ਇਹ ਦੋਨਾਂ ਨੇ ਸ਼ੂਟਰਸ ਨੂੰ ਸਾਰਾ ਸ਼ੈਲਟਰ ਦਿੱਤਾ ਸੀ ਤੇ ਉੱਥੇ ਉਹਨਾਂ ਦੇ ਕੱਪੜੇ ਵਗੈਰਾ ਵੀ ਚੇਂਜ ਕਰਵਾਏ ਸੀਗੇ ਉਹ ਵੀ ਅਸੀਂ ਕੱਪੜੇ ਰਿਕਵਰ ਕੀਤੇ ਨਾਲ ਨਾਲ ਸਾਡੀਆਂ ਦੂਜੀਆਂ ਟੀਮਾਂ ਜਿਹੜੀਆਂ ਧਰਮਵੀਰ ਜੋਬਨ ਸੀਗਾ ਉਹਨੂੰ ਫੜਿਆ ਸੀ ਜਿਹਨੇ WhatsApp ਦੇ ਉੱਤੇ ਸੋਸ਼ਲ ਮੀਡੀਆ ਪੋਸਟ ਪਾਈ ਸੀ ਜਿਸ 'ਚ ਕਲੇਮ ਕਰ ਰਹੇ ਸੀ ਮਰਡਰ ਦਾ ਬਾਏ ਅ ਗੈਂਗਸਟਰ ਉਸ ਤੋਂ ਬਾਅਦ ਜਿਹੜੇ ਦੋ ਹੋਰ ਜਿਹੜੇ ਮੇਨ ਸ਼ੂਟਰ ਸੀ ਲਵਪ੍ਰੀਤ ਲਵ ਤੇ ਦਲੇਰ ਸਿੰਘ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਇਸ ਕੇਸ ਦੇ ਵਿੱਚ ਔਰ ਲਵਪ੍ਰੀਤ ਲਵ ਨੂੰ ਸਾਡੀ ਟੀਮ ਨੇ ਜਾ ਕੇ ਜਾਮਨਗਰ ਗੁਜਰਾਤ ਤੋਂ ਫੜਿਆ ਉੱਥੇ ਲੋਕਲ ਜਿਹੜੀ ਉਹਨਾਂ ਦੀ ਐਸਟੀਐਫ ਹੈ ਉਹਦਾ ਅਸੀਂ ਉਹਨਾਂ ਦੀ ਹੈਲਪ ਵੀ ਲਈ ਲੋਕਲ ਪੁਲਿਸ ਨੇ ਬੜਾ ਕੋਆਪਰੇਟ ਕੀਤਾ ਸਾਨੂੰ ਗੁਜਰਾਤ ਪੁਲਿਸ ਨੇ ਔਰ ਲਵ ਨੂੰ ਤੋਂ ਲੈ ਕੇ ਆਂਦਾ ਉਸ ਤੋਂ ਬਾਅਦ ਦਲੇਰ ਨੂੰ ਜਿਹੜਾ ਉਹਨੂੰ ਅਰੈਸਟ ਕੀਤਾ ਜਿਹੜਾ ਕਿ ਮੇਨ ਸ਼ੂਟਰ ਹੈ ਦਲੇਰ ਨੂੰ ਜਦੋਂ ਪੁੱਛ ਕੇ ਤੋਂ ਬਾਅਦ ਇੰਸਪੈਕਟਰ ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ ਇੱਥੇ ਲੈ ਕੇ ਆਏ ਸੀਗੇ ਇੱਥੇ ਆਪਾਂ ਖੜੇ ਆਂ ਵੇਰਕਾ ਪੁਲਿਸ ਸਟੇਸ਼ਨ ਦਾ ਜਰਿਸਡਿਕਸ਼ਨ ਹੈ ਇਹਨੇ ਕਿਹਾ ਸੀ ਕਿ ਜਿਹੜਾ ਇੱਕ ਵੈਪਨ ਹੈਗਾ ਮੇਨ ਤਾਂ ਵੈਪਨ ਜਿਹੜਾ ਫੈਂਸ ਯੂਜ਼ ਹੋਇਆ ਉਹ ਨਹੀਂ ਕਿ ਦੂਜਾ ਕਿਉਂਕਿ ਦੂਜਾ ਇਹਨਾਂ ਨੇ ਕਿਸੇ ਨੂੰ ਹੈਂਡਓਵਰ ਕਰ ਦਿੱਤਾ ਉਸ ਤੇ ਅਸੀਂ ਕਾਰਵਾਈ ਕਰਾਂਗੇ ਹੁਣ ਉਹ ਰਿਕਵਰੀ ਵਾਸਤੇ ਜਦੋਂ ਇੱਥੇ ਆਏ ਜਿਹੜਾ ਕਨਸਟੇਬਲ ਮੁੰਡਾ ਸਾਡਾ ਨਾਲ ਸੀ ਜਿਹਨੇ ਫੜਿਆ ਹੋਇਆ ਸੀ ਪੁਲਿਸ ਪਰਸਨਲ ਉਹਦੇ ਪੈਰ 'ਚ ਉਹਨੇ ਪੈਰ ਮਾਰਿਆ ਤੇ ਉਹ ਮੁੰਡਾ ਵੀ ਥੋੜਾ गिर ਗਿਆ ਉਹ ਹਤਕੜੀ ਉਹਦੇ ਹੱਥ ਸੀਗੀ ਫੜੀ ਹੋਈ ਤੇ ਇਹਨੇ ਦਵਾ ਦਾ ਜਿੱਥੇ ਦਿਖਾ ਰਿਆ ਸੀ ਪਹਿਲਾਂ ਇਹਨਾਂ ਨੂੰ ਹੋਰ ਪਾਸੇ ਘਮਾਉਂਦਾ ਰਿਹਾ ਫਿਰ ਉੱਥੇ ਮੌਕੇ ਤੇ ਲੈ ਗਿਆ ਜਿੱਥੇ ਆਪਾਂ ਦਰਖਤ ਦੇ ਕੋਲ ਦੇਖਿਆ ਉੱਥੇ ਜਦੋਂ ਉਹ ਗਿਰਿਆ ਇਹਨੇ ਦਵਾ ਦਾ ਪਿਸਤੌਲ ਜਿਹੜਾ ਉੱਥੇ ਲੋਡਡ ਪਿਆ ਸੀ ਉਹ ਚੋਂ ਗੋਲੀ ਚਲਾਈ ਪੁਲਿਸ ਪਾਰਟੀ ਤੇ ਮੈਡਮ ਅਮਨਦੀਪ ਹੁਣਾਂ ਨੇ ਉਹਨੂੰ ਵਾਰਨ ਕਰਕੇ ਹਵਾ 'ਚ ਫਾਇਰ ਕੀਤਾ ਸਰੈਂਡਰ ਕਰਨ ਨੂੰ ਕਿਹਾ ਪਰ ਉਹ ਹਟਿਆ ਨਹੀਂ ਉਹਨੇ ਤਿੰਨ ਗੋਲੀਆਂ ਹੋਰ ਚਲਾਈਆਂ ਪੁਲਿਸ ਪਾਰਟੀ ਤੇ ਔਰ ਜਿੱਦਾਂ ਬੜਾ ਨੈਰੋ ਐਸਕੇਪ ਹੋਈ ਔਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਜਿਸ ਨੂੰ ਉਹਨਾਂ ਨੇ ਫਾਇਰ ਕੀਤਾ ਔਰ ਜੋ ਕਿ ਜਿਹਨਾਂ ਨਾਲ ਕਿ ਇੰਜਰਡ ਹੋਇਆ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਇਸ ਕੇਸ ਦੇ ਵਿੱਚ ਮੈਂ ਇਹ ਕਹਿੰਦਾ ਕਿ ਮੱਖਣ ਸਿੰਘ ਉਹਨਾਂ ਦਾ ਜਿਹੜਾ ਮਰਡਰ ਹੈ ਸਾਰੇ ਦੇ ਸਾਰੇ ਦੋਸ਼ੀ ਫੜੇਗੇ ਮੇਨ ਤਿੰਨ ਸ਼ੂਟਰ ਚੌਥਾ ਬੰਦਾ ਜਿਹੜਾ ਬਾਹਰ ਰੈਕੀਨ ਕਰਕੇ ਤੇ ਉਹਨਾਂ ਦੀ ਐਸਕੇਪ 'ਚ ਹੈਲਪ ਕਰ ਰਿਹਾ ਸੀ ਜਿਨ੍ਹਾਂ ਨੇ ਕੱਪੜਿਆਂ ਦੀ ਹੈਲਪ ਕੀਤੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਰਿਸਪੌਂਸਿਬਿਲਟੀਜ਼ ਲਈਆਂ ਇਹ ਸਾਰੇ ਅਸੀਂ ਫੜ ਲਏ ਇਹਦੇ ਕੁਝ ਬੰਦੇ ਸਾਨੂੰ ਹੋਰ ਅਰੈਸਟ ਕਰਨੇ ਇਹ ਵਾਕਿ ਨੇ ਜਿਨ੍ਹਾਂ ਨੂੰ ਇਹ ਪਿਸਟਲ ਵੈਪਨ ਇਹਨੇ ਹੈਂਡਓਵਰ ਕਰ ਦਿੱਤੇ ਤੇ ਵਾਪਸ ਪਰ ਉਸ ਤੋਂ ਇਲਾਵਾ ਜਿਹੜੇ ਗੈਂਗਸਟਰ ਡੋਨੀ ਬਲ ਦਾ ਇਹਦੇ ਚ ਨਾ ਆਇਆ ਸੀਗਾ ਉਹ ਵੀ ਸਾਰੇ ਅਸੀਂ ਇਹਨਾਂ ਚ ਨਾਮਜ਼ਦ ਕੀਤੇ ਆ ਤੋ ਇਹ ਟੋਟਲ ਜਿਹੜਾ ਕੇਸ ਸਟੇਸ ਹੋਇਆ ਔਰ ਮੈਂ ਇਸ ਵਾਸਤੇ ਆਪਣੀ ਸਾਰੀ ਟੀਮ ਨੂੰ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਮੈਡਮ ਜਸਰੂਪ ਬਾਠ ਸਾਡੇ ਏਡੀਸੀਪੀ 3 ਗਗਨਦੀਪ ਸਾਡੇ ACP ਇਸ ਤੇ ਅਮਨਦੀਪ SHO ਜਿਹੜੇ ਐ ਏਡਵੀਜ਼ਨ ਤੇ ਇਹਨਾਂ ਦੀ ਸਾਰੀ ਟੀਮ ਨੂੰ ਦਿੱਲੀ ਬਾਰਕਪਾ ਦਿੰਨਾ ਕਿ ਬਹੁਤ ਜਲਦੀ ਇਹਨਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਟੋਟਲ ਮੁਲਜ਼ਮ ਸਾਰੇ ਰੈਸਟ ਹੋ ਗਏ ਚਾਹੇ ਉਹ ਇੰਟਰ ਸਟੇਟ ਸੀ ਕਿਉਂਕਿ ਆਮ ਕੇਸਾਂ ਚ ਇਹ ਹੁੰਦਾ ਕਿ ਇੱਥੇ ਵਾਰਦਾਤ ਕਰਕੇ ਸ਼ੂਟਰ ਬਾਹਰ ਭੱਜ ਜਾਂਦੇ ਫਿਰ ਕਾਫੀ ਧੇਰ ਲੱਗ ਜਾਂਦੀ ਉਹਨਾਂ ਨੂੰ ਫੰਡ ਇੱਥੇ ਬਹੁਤ ਹੀ ਪ੍ਰੌਂਪਟਲੀ ਇਹ ਸਾਰਾ ਜਿਹੜਾ ਕੇਸ ਟੋਟਲੀ ਟ੍ਰੇਸ ਕਰਕੇ ਸਾਰੇ ਮਲਜ਼ਮ ਫੜੇਗਾ ਮਰਡਰ ਦਾ ਬੇਨ ਕਾਰਨ ਕੀ ਰਿਹਾ ਹੈ ਜਿਹੜਾ ਵੈਪਨ ਸੀ ਕਿਉਂ ਮਰਡਰ ਹੋਇਆ ਉਹ ਜਿੰਨਾਂ ਨੂੰ ਹੈਂਡਓਵਰ ਕੀਤਾ ਗਿਆ ਉਹ ਕਪਨੀ ਸਰ ਤੇ ਹੀ ਹੈ ਜਾਂ ਦੂਸਰ ਅੰਮ੍ਰਿਤਸਰ ਰੂਰਲ ਦੇ ਆ ਜੀ ਹਾਂਜੀ ਉਹ ਲੱਗੇ ਹੋਇਆ ਸੀ ਉਹਦਾ ਨਾਮ ਅਜੇ ਦੱਸ ਨਹੀਂ ਸਕਦਾ ਮਰਡਰ ਹੋਇਆ ਬੇਸਿਕਲੀ ਇੰਟਰ ਗੈਂਗ ਰਾਈਵਲਰੀ ਸਮਝੋ ਇਹ ਦੂਜਾ ਜਿਹੜਾ ਤੁਕੇ ਅਜੇ ਉਹ ਬੰਦੇ ਤਾਂ ਮੇਨ ਉਹ ਜਿਹੜੇ ਇਹਦੀ ਗੱਲ ਬਾਤ ਕਰਾ ਰਹੇ ਸੀ ਦਲੇਰ ਸਿੰਘ ਦੀ ਉਹਦਾ ਫੜਿਆ ਜਾਣਾ ਬਾਕੀ ਜਿਹਨੇ ਵੈਪਨ ਦਿੱਤੇ ਸੀਗੇ ਬਿਕੋਜ਼ ਬੇਸਿਕਲੀ ਬ੍ਰੇਨ ਬਿਹਾਈਂਡ ਤੇ ਮੋਟਿਵ ਬਿਹਾਈਂਡ ਉਹ ਕਲੀਅਰ ਕਰ ਸਕਦਾ ਪਰ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਜੇ ਇੱਕ ਗੈਂਗਸਟਰ ਦੂਜਿਆਂ ਨੂੰ ਮਾਰਦਾ ਤਾਂ ਮੋਰ ਮੋਰਲੈਸ ਇਟ ਇਜ਼ ਅ ਫਰਾਟੀ ਟਾਈਪ ਵੀ ਸਮਝ ਸਕਦੇ ਆ ਜਾਂ ਇਹਨੂੰ ਆਪਾਂ ਇਹ ਸਮਝ ਸਕਦੇ ਆ ਕਿ ਸੁਪਾਰੀ ਕਿਲਿੰਗ ਜਿਵੇਂ ਹੁੰਦੀ ਹੈ ਉਹ ਸਾਰਾ ਐਂਗਲ ਅਸੀਂ ਡੀਪਲੀ ਪ੍ਰੋਬ ਕਰ ਰਹੇ ਆ ਕਿ ਕੋਈ ਬਿਜ਼ਨਸ ਰਾਈਵਲਰੀ ਹੈ ਜਾਂ ਕੀ ਗੱਲ ਆ ਉਹ ਸਾਰੀ ਚੀਜ਼ ਦੇਖ ਸਰ ਮੱਖਣ ਸਿੰਘ ਦੇ ਲਿੰਕ ਹੈ ਕਿਸੇ ਕਿਸੇ ਗੈਂਗ ਦੇ ਨਾਲ ਦੇਖੋ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ ਬਿਕੋਜ਼ ਉਹ ਡਿਫਰੈਂਟ ਐਂਗਲ ਆ ਉਹਨੂੰ ਅਸੀਂ ਬਾਅਦ ਚ ਦੇਖਾਂਗੇ ਅਸੀਂ ਤਾਂ ਸਾਰੀ ਜੋ ਇਨਵੈਸਟੀਗੇਸ਼ਨ ਟੋਟਲ ਫੋਕਸ ਇਸ ਕੰਮ ਤੇ ਰਿਹਾ ਕਿ ਅਸੀਂ ਮੁਲਜ਼ਮ ਬੜੀ ਜਲਦੀ ਆਇਡੈਂਟੀਫਾਈ ਕੀਤੇ ਤੇ ਸਾਰੇ ਫੜ ਲਏ ਅੱਛਾ ਸਰ ਇਹ ਮੱਖਣ ਸਿੰਘ ਵੀ ਗੈਂਗਸਟਰ ਸੀ ਕਰ ਕੋਈ ਕਰਨੇ ਚਾਹੀਦਾ ਕਹਿ ਨਹੀਂ ਸਕਦਾ ਮੈਂ ਉਹਦਾ ਬੈਕਗ੍ਰਾਉਂਡ ਇਹ ਕਢਾਉਣਾ ਹੈ ਅਸੀਂ ਉਧਰ ਕੰਮ ਕੀਤਾ ਨਹੀਂ ਉਸ ਪਾਸੇ ਬੈਵੇਂ ਗਲਤ ਕਹਾਂ ਤੁਹਾਨੂੰ ਕਿਉਂਕਿ ਸਾਰਾ ਫੋਕਸ ਸਾਨੂੰ ਇਸੀ ਮਰਡਰ ਟ੍ਰੇਸ ਹੋਵੇ ਸ਼ੂਟਰ ਫੜੇ ਜਾਣ ਤੇ ਸਾਡਾ ਜਿਹੜਾ ਕੇਸ ਟੋਟਲੀ ਸੋਲਵ ਹੋਵੇ ਅੱਛਾ ਸਰ ਇਹ ਕੋ ਕਹਿ ਰਹੇ ਸੀ ਕਿ ਫਰੋਕੀਆਂ ਮੰਗੀਆਂ ਜਾ ਰਹੀਆਂ ਆਪਰਾਵਿਗਾ ਸਿੱਧਾ ਉਹਨਾਂ ਨੇ ਦੇਖੋ ਮੈਂ ਗੱਲ ਕਹਿਣਾ ਅਜੇ ਸਟੈਬਲਿਸ਼ ਨਹੀਂ ਹੈ ਜੇ ਪੁੱਛ ਕੇ ਚੱਲ ਰਹੀ ਹੈ ਸਾਰੇ ਮਲਜ਼ਮ ਆ ਗਏ ਆ ਤੇ ਇਹਨਾਂ ਦੀ ਡਿਟੇਲ ਚ ਇਨ ਡੱਪਥ ਇਨਵੈਸਟੀਗੇਸ਼ਨ ਇਨਕੋਇਰੋਗੇਸ਼ਨ ਚੱਲ ਰਹੀ ਹੈ ਉਸ ਤੋਂ ਬਾਅਦ ਸਾਰੀ ਗੱਲ ਕਲੀਅਰ ਕਰਾਂਗੇ ਲਾਪ੍ਰੀਤ ਤੂੰ ਕਿਸ ਕਿਸ ਕਾ ਸੀ ਵੀ ਇਹ ਆਪਣੇ ਜਾਣਕਾਰ ਦੇ ਥਰੂ ਇਹ ਉੱਥੇ ਜਾ ਕੇ ਇਹਨਾਂ ਜੌਬ ਲੈ ਲਈ ਸੀ ਲੈਣ ਦੀ ਕੋਸ਼ਿਸ਼ ਦੇ ਵਿੱਚ ਸੀਗਾ ਜਾਮਨਗਰ ਕਿਉਂਕਿ ਰੈਫਾਈਨਰੀ ਹੈ ਉੱਥੇ ਜੌਬ ਆਮ ਜਿਹੜੀ ਆ ਉਹ ਕੰਟਰੈਕਚੁਅਲ ਲੇਬਰ ਦੀ ਮਿਲ ਜਾਂਦੀ ਹੈ ਉਹ ਜੋਬ ਕਰਨ ਲੱਗ ਪੈਂਦਾ ਕਿਤਾ ਨਿਸ਼ੇ ਰੀ ਪਹੁੰਚੇ ਸੀਗਾ ਜੀ ਬਟ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਤਾਂ ਹੀ ਮੈਂ ਦਾਅਵਾ ਦੇ ਰਿਹਾ ਕਿ ਜਦੋਂ ਹੀ ਪਹੁੰਚਿਆ ਨਾਲ ਦੀ ਨਾਲ ਉਹ ਨੈਬ ਹੋ ਗਿਆ ਸਰ ਕੱਪੜੇ ਬਦਲ ਕੇ ਪਛਾਣ ਲੁਕਾਉਂਦੀ ਕੋਸ਼ਿਸ਼ ਇਹਨਾਂ ਨੇ ਬੇਸਿਕਲੀ ਡੋਜ ਕੀਤਾ ਕਿ ਸੀਸੀਟੀਵੀ ਟ੍ਰੇਲ ਤੇ ਹੋਰ ਸਾਰੀਆਂ ਚੀਜ਼ਾਂ ਨੂੰ ਕਰਨ ਵਾਸਤੇ ਕਿ ਜਿਹੜੇ ਉਹ ਪੁਲਿਸ ਨੂੰ ਇੱਕ ਤਰ੍ਹਾਂ ਦਾ ਡੋਜ ਕੀਤਾ ਜਾਵੇ ਟਾਈਮਿੰਗ ਕੀ ਰਹੀ ਹੈ ਐਡ ਕਾਊਂਟਰ ਦੀ ਸਰ ਟਾਈਮਿੰਗ ਕੀ ਸੀ ਰਾਤ ਲੇਟ ਨਾਈਟ ਹੋਇਆ ਜੀ ਇਹ 11:00 ਸਾਢੇ 10 ਦੇ ਕਰੀਬ ਬਿਟਵੀਨ 10 ਐਂਡ 11 ਉਦੋਂ ਲੈ ਕੇ ਆ ਪਹਿਲਾਂ ਅਮਨ ਦੀ ਹੁਣ ਦੱਸਿਆ ਇਧਰ ਜਿੱਧਰ ਉਹ ਜੀਪ ਖੜੀ ਹੈ ਉਸ ਪਾਸੇ ਲੈ ਕੇ ਘੁੰਮਦਾ ਰਿਹਾ ਫਿਰ ਇੱਥੇ ਆ ਕੇ ਤੁਹਾਨੂੰ ਜਿਵੇਂ ਸੀਕੁਐਂਸ ਦੱਸਿਆ